ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਕੁਦਰਤ ਦੀ, ਕਿ ਕੁਦਰਤ ਕਿਸੇ ਇਨਸਾਨ ਉੱਪਰ ਇੰਨੀ ਮਿਹਰਬਾਨ ਵੀ ਹੋ ਸਕਦੀ ਆ, ਕਦੇ ਦੇਖਿਆ ਨਹੀਂ ਸੀ। ਇਹ ਸਭ ਪਰਮਾਤਮਾ ਦੇ ਰੰਗ ਨੇ। ਜੇ ਤੁਸੀਂ ਕਦੇ ਐਵੇਂ ਦੀ ਦੇਖੀ ਆ ਕੁਦਰਤ ਕਿਸੇ ਉੱਪਰ ਇੰਨੀ ਮਿਹਰਬਾਨ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆ ਜਾਓ ਅੱਗੇ, ਹੁਣ ਸਾਨੂੰ ਵੀਡੀਓ ਦਿਖਾਈਏ ਫਿਰ ਪੂਰੀ ਆਪਾਂ। ਆਹ ਦੇਖੋ ਜੀ, ਅੱਗੇ ਖੇਤ ਦੇ ਵਿੱਚ ਆਂਡੇ ਹੀ ਆਂਡੇ ਪਏ ਟਟੀਰੀਆਂ ਦੇ। ਦੇਖੋ ਕਿੰਨੇ ਆਂਡੇ ਪਏ ਨੇ। ਪਰ ਇਹ ਸਭ ਪਰਮਾਤਮਾ ਦੇ ਰੰਗ ਨੇਗੇ, ਇੰਨੇ ਆਂਡੇ ਕਿਸਾਨ ਦੇ ਖੇਤ ਦੇ ਵਿੱਚ ਪਏ। ਇਹਦਾ ਮਤਲਬ ਇਹੀ ਆ ਵੀ ਕੁਦਰਤ ਇਹ ਬੰਦੇ 'ਤੇ ਬਹੁਤ ਜ਼ਿਆਦਾ ਮਿਹਰਬਾਨ ਹੋਈ ਹੋਈ ਆ। ਅਤੇ ਬਾਕੀ ਇਹ ਬੰਦੇ ਦਾ ਦਿਲ ਵੀ ਦੇਖੋ, ਇਹ ਵੀ ਕਹਿ ਰਿਹਾ ਕਿਸਾਨ ਕਿ ਜਿੰਨਾ ਟਾਈਮ ਇਕੱਲੇ ਇਕੱਲੇ ਆਂਡੇ 'ਚੋਂ ਬੱਚਾ ਨਹੀਂ ਨਿਕਲਦਾ, ਮੈਂ ਇਹਦੇ ਵਿੱਚ ਹਲ ਜਮਾਂ ਵੀ ਨਹੀਂ ਵਾੜਾਂਗਾ।